ਕੀ ਸਰ, ਕੀ ਕਹੋਗੇ?
ਅੱਜ ਦਾ ਦਿਨ ਜਿਹੜਾ ਹੈ, ਭਾਰਤ ਵਾਸੀਆਂ ਦੇ ਲਈ ਬਹੁਤ ਮਹੱਤਵਪੂਰਨ ਦਿਨ ਹੈ। ਬਨਵਾਸ ਪੂਰਾ ਕਰਨ ਤੋਂ ਬਾਅਦ ਭਗਵਾਨ ਰਾਮ ਜਦੋਂ ਭਾਰਤ ਵਰਸ਼ ਵਿੱਚ ਵਾਪਸ ਆਏ, ਉਹਨਾਂ ਦੇ ਉਪਲਕਸ਼ ਦੇ ਵਿੱਚ ਦੀਪਮਾਲਾ ਕੀਤੀ ਗਈ ਔਰ ਦੀਵਾਲੀ ਉਦੋਂ ਤੋਂ ਲੋਕ ਮਨਾਉਂਦੇ ਆ ਰਹੇ। ਅੱਜ ਮੈਂ ਸਮਝਦਾ ਦੂਜੀ ਦੀਵਾਲੀ ਹੈ ਜਿਹੜੀ ਭਗਵਾਨ ਰਾਮ ਦੇ ਗਰਭ ਗ੍ਰਹਿ ਦੇ ਵਿੱਚ ਸਥਾਪਿਤ ਤੋਂ ਬਾਅਦ ਲੋਕਾਂ ਨੇ ਮਨਾਈ ਹੈ। ਔਰ ਭਾਰਤ ਦੇ ਵਿੱਚ, ਖਾਸ ਤੌਰ ਤੇ ਪੰਜਾਬ ਔਰ ਬਠਿੰਡੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਲੰਗਰ ਲਗਾਏ ਗਏ ਹੈ, ਉਹ ਲੋਕਾਂ ਦੀ ਖੁਸ਼ੀ ਨੂੰ ਜ਼ਾਹਰ ਕਰਦੇ ਹੈ। ਮੈਂ ਖੁਦ ਅੱਜ ਬਤੌਰ ਸ਼ਹਿਰ ਦਾ ਐਮ ਐਲ ਏ ਹੋਣ ਦੇ ਨਾਤੇ ਵੱਖ-ਵੱਖ ਸੰਸਥਾਵਾਂ ਦੇ ਵਿੱਚ ਗਿਆ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਵਿੱਚ, ਕਿਉਂਕਿ ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦਾ ਮੈਂਬਰ ਵੀ ਹਾਂ। ਸਮੁੱਚੇ ਤੌਰ ਦੇ ਉੱਤੇ ਸਾਰੇ ਵਕੀਲ ਭਾਈਚਾਰੇ ਨੇ ਇਸ ਖੁਸ਼ੀ ਨੂੰ ਸਾਂਝਾ ਕੀਤਾ। ਔਰ ਇਸ ਤੋਂ ਇਲਾਵਾ ਵੀ ਵੱਖ ਕਲੋਨੀਆਂ ਦੇ ਵਿੱਚ ਔਰ ਖਾਸ ਤੌਰ ਦੇ ਉੱਤੇ ਸਦਭਾਵਨਾ ਚੌਂਕ, ਜਿਹੜਾ ਬਠਿੰਡੇ ਦੀ ਸਦਭਾਵਨਾ ਦਾ ਪ੍ਰਤੀਕ ਹੈ, ਉੱਥੇ ਵੀ ਹੁਣ ਆਤਿਸ਼ਬਾਜ਼ੀ ਤੇ ਇੱਕ ਦੂਜੇ ਨੂੰ ਮਠਿਆਈਆਂ ਖਵਾ ਕੇ ਲੋਕਾਂ ਨੇ ਇਸ ਖੁਸ਼ੀ ਨੂੰ ਮਨਾਇਆ। ਇਸੇ ਤਰ੍ਹਾਂ ਅਗਰਵਾਲ ਅਗਰਸੈਨ, ਮਹਾਰਾਜਾ ਅਗਰਸੈਨ, ਜੋ ਕਿ ਸ਼੍ਰੀ ਰਾਮ ਜੀ ਦੇ ਵੰਸ਼ 'ਚੋਂ ਸਨ, ਉਹਨਾਂ ਦੀ ਸਥਾਪਿਤ ਕੀਤੀ ਮੂਰਤੀ ਜੋ ਅਮਰੀਕ ਰੋਡ ਤੇ ਹੈ, ਉੱਥੇ ਵੀ ਇਸ ਨੂੰ ਖੁਸ਼ੀ ਸਾਂਝੀ ਕਰਦਿਆਂ ਲੋਕਾਂ ਨੇ ਮਨਾਇਆ। ਮੈਂ ਵੀ ਉਸ ਸ਼ਾਮਲ ਹੋਇਆ। ਮੈਂ ਸਮਝਦਾ ਹਾਂ ਕਿ ਪਰਮਾਤਮਾ ਕਰੇ, ਭਗਵਾਨ ਰਾਮ ਜੀ ਰਾਜ ਕਰਨ ਵਾਲੇ ਲੋਕਾਂ ਨੂੰ ਇਹ ਸ਼ਕਤੀ ਦੇਣ ਕਿ ਕੁੱਲੀ ਜੁੱਲੀ ਤੇ ਕੁੱਲੀ, ਜਿਸ ਨੂੰ ਰਾਮ ਰਾਜ ਕਿਹਾ ਜਾਂਦਾ ਹੈ, ਕਿ ਜਿਸ ਮੁਲਕ ਦੇ ਵਿੱਚ ਤੁਸੀਂ ਰਹਿੰਦੇ ਹੋ ਉੱਥੇ ਕੋਈ ਭੁੱਖਾ ਨਾ ਸੌਵੇ, ਬਿਨਾਂ ਕੱਪੜੇ ਤੋਂ ਨਾ ਸੌਵੇ, ਵਿੱਦਿਆ ਦੇ ਸਾਧਨ ਮਿਲਣ ਉਸਨੂੰ ਔਰ ਅੱਗੇ ਵਧਣ ਦੇ ਹਰ ਸਾਧਨ ਉਸ ਨੂੰ ਮੁਹੱਈਆ ਹੋਣ। ਤੇ ਮੈਂ ਆਸ ਕਰਦਾ ਹਾਂ ਕਿ ਹਿੰਦੁਸਤਾਨ ਔਰ ਸੂਬਿਆਂ ਦੀਆਂ ਸਰਕਾਰਾਂ ਇਸ ਪਾਸੇ ਵੱਲ ਕਦਮ ਵਧਾਉਣਗੀਆਂ। ਇਹੀ ਸੱਚੀ ਸ਼ਰਧਾ ਤੇ ਖੁਸ਼ੀ ਹੋਏਗੀ ਅੱਜ ਦੇ ਦਿਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਬਠਿੰਡਾ ਸ਼ਹਿਰ, ਮੇਰਾ ਬਠਿੰਡਾ ਹਲਕਾ, ਪੰਜਾਬ ਤਰੱਕੀ ਕਰੇ, ਹਿੰਦੁਸਤਾਨ ਤਰੱਕੀ ਕਰੇ, ਲੋਕ ਭਾਈਚਾਰਕ ਤੌਰ ਤੇ ਇੱਕ ਮੁੱਠ ਹੋ ਕੇ ਇਸ ਤਰੱਕੀ ਦੇ ਵਿੱਚ ਆਪਦਾ ਯੋਗਦਾਨ ਪਾਉਣ।
ਬਾਜ਼ਾਰਾਂ ਦੇ ਵਿੱਚ ਲਾਈਟਿੰਗ ਬਹੁਤ ਜ਼ਿਆਦਾ ਕੀਤੀ ਗਈ ਹੈ, ਇਸ ਤਰ੍ਹਾਂ?
ਲਾਈਟਿੰਗ ਵੀ ਜਦੋਂ ਲਾਈਟ ਸਾਨੂੰ ਦਿਖਾਉਂਦੀ ਹੈ, ਹਨੇਰੇ ਨੂੰ ਦੂਰ ਕਰਦੀ ਹੈ।
ਅੱਜ ਦੇ ਦਿਨ ਜੇ ਲਾਈਟਨਿੰਗ ਹੋਈ ਹੈ, ਮੈਂ ਸਮਝਦਾ ਲੋਕ ਆਪਣੇ ਦਿਮਾਗਾਂ ਨੂੰ ਹੋਰ ਰੌਸ਼ਨ ਕਰਕੇ ਦੇਸ਼ ਦੀ ਖੁਸ਼ਹਾਲੀ ਵਾਸਤੇ, ਬਠਿੰਡੇ ਦੀ ਖੁਸ਼ਹਾਲੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਯੋਗਦਾਨ ਪਾਉਣਗੇ।
ਮੰਦਰਾਂ 'ਚ ਵੀ ਗਏ ਹੋਵੋਗੇ ਤੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਜੀ ਉੱਥੇ?
ਬਹੁਤ ਵਧੀਆ ਮਾਹੌਲ ਸੀ ਜੀ, ਲੋਕ ਖੁਸ਼ ਸਨ। ਸ਼ਰਧਾ ਦੇ ਤੌਰ ਦੇ ਉੱਤੇ ਹਰ ਵਿਅਕਤੀ ਮੰਦਰ ਦੇ ਵਿੱਚ ਗਿਆ ਔਰ ਸ਼ਰਧਾ ਦੇ ਨਾਲ ਹੀ ਉਹਨਾਂ ਨੇ ਆਪਦੀ ਪੂਜਾ ਅਰਚਨਾ ਕੀਤੀ ਹੈ ਔਰ ਜੋ ਵੀ ਆਪਦੇ ਮਨ 'ਚ ਕਾਮਨਾ ਲੈ ਕੇ ਗਏ ਹੈ, ਮੈਂ ਭਗਵਾਨ ਰਾਮ ਜੀ ਅੱਗੇ ਬੇਨਤੀ ਕਰਦਾ ਕਿ ਉਹਨਾਂ ਦੀਆਂ ਕਾਮਨਾਵਾਂ ਪੂਰੀਆਂ ਹੋਣ, ਉਹਨਾਂ ਦੇ ਪਰਿਵਾਰ ਸੁਖੀ ਰਹਿਣ, ਉਹਨਾਂ ਦੇ ਬੱਚੇ।